ਸੁਲਤਾਨਪੁਰ ਦੇ ਨੇੜੇ ਇੱਕ ਪਿੰਡ ਸੀ, ਉਸ ਦਾ ਨਾਮ ਸੀ ਮਲਸੀਹਾਂ। ਉੱਥੇ ਇੱਕ ਆਦਮੀ ਰਹਿੰਦਾ ਸੀ, ਉਸ ਦਾ ਨਾਮ ਸੀ ਭਗੀਰਥ। ਇਹ ਪਿੰਡ ਦਾ ਚੌਧਰੀ ਸੀ। ਇਹ ਇੱਕ ਭਲਾ ਪੁਰਖ ਸੀ। ਇਸ ਦਾ ਜੀ ਸੀ ਕਿ ਮੈਂ ਮਰ ਕੇ ਔਖਾ ਨਾ ਹੋਵਾਂ, ਜਿਵੇਂ ਜਿਉਂਦੇ ਜੀ ਸੁਖੀ ਹਾਂ, ਮਰ ਕੇ ਵੀ ਮੇਰੀ ਆਤਮਾ ਸੁਖੀ ਰਹੇ। ਆਤਮਾ ਆਖਦੇ ਹਨ ਉਸ ਜਿੰਦ ਨੂੰ ਜਾਂ ਜਿਉਂਦੀ ਜਾਨ ਨੂੰ ਜੋ ਸਰੀਰ ਵਿੱਚ ਹੈ, ਜਿਸ ਕਰਕੇ ਅਸੀਂ ਟੁਰਦੇ ਫਿਰਦੇ, ਖਾਂਦੇ ਪੀਂਦੇ, ਹੱਸਦੇ ਖੇਡਦੇ ਹਾਂ। ਜਦੋਂ ਸਰੀਰ ਮਰ ਜਾਂਦਾ ਹੈ ਤਦੋਂ ਉਹ ਆਤਮਾ ਨਹੀਂ ਮਰਦਾ, ਉਹ ਜਿਉਂਦਾ ਜਾਗਦਾ ਸਰੀਰ ਵਿੱਚੋਂ ਵੱਖ ਹੋ ਜਾਂਦਾ ਹੈ। ਜੋ ਭਲੇ ਪੁਰਖ ਹੁੰਦੇ ਹਨ, ਮਾੜੇ ਕੰਮ ਨਹੀਂ ਕਰਦੇ, ਰੱਬ ਜੀ ਨੂੰ ਪਿਆਰ ਕਰਦੇ ਹਨ, ਉਹਨਾਂ ਦਾ ਆਤਮਾ ਸਰੀਰ ਛੱਡ ਕੇ ਸੁਖੀ ਰਹਿੰਦਾ ਹੈ। ਸੋ ਇਸ ਭਗੀਰਥ ਨੂੰ ਇਹ ਸ਼ੌਂਕ ਸੀ ਕਿ ਮੇਰਾ ਆਤਮਾ ਸਰੀਰ ਛੱਡ ਕੇ ਸੁਖੀ ਰਹੇ। ਉਸਨੇ ਫਿਰ ਕਈ ਸਾਧੂ ਵੇਖੇ। ਕਿਸੇ ਨੇ ਕਿਹਾ, ਤੂੰ ਦੇਵੀ ਦੀ ਪੂਜਾ ਕਰਿਆ ਕਰ। ਇੱਕ ਕਾਲੇ ਪੱਥਰ ਦੀ ਮੂਰਤੀ ਜਿਸ ਨੂੰ ਉਹ ਭਵਾਨੀ ਤੇ ਕਾਲੀ ਆਖਦਾ ਸੀ, ਉਸ ਨੂੰ ਦੱਸੀ ਕਿ ਇਸ ਦੀ ਪੂਜਾ ਕਰਿਆ ਕਰ। ਭਗੀਰਥ ਉਸੇ ਤਰ੍ਹਾਂ ਕਰਨ ਲੱਗ ਪਿਆ। ਕਈ ਵਰੇ ਰੋਜ਼ ਉਸ ਪੱਥਰ ਦੀ ਮੂਰਤੀ ਅੱਗੇ ਬੈਠ ਕੇ ਉਸ ਦੇ ਗੁਣ ਗਾਵੇ ਤੇ ਮਨ ਜੋੜੇ। ਇੱਕ ਦਿਨ ਬੈਠਿਆਂ ਅੱਧੀ ਰਾਤ ਹੋ ਗਈ, ਤਦ ਆਲਸ ਆਇਆ ਤੇ ਸੌਂ ਗਿਆ। ਸੁੱਤੇ ਨੇ ਸੁਪਨਾ ਡਿੱਠਾ ਕਿ ਉਹ ਮਾਨੋ ਮੂਰਤੀ ਬੋਲ ਪਈ ਤੇ ਆਖਦੀ ਹੈ ਕਿ ਤੈਨੂੰ ਮੈਂ ਮੁਕਤੀ ਨਹੀਂ ਦੇ ਸਕਦੀ, ਮੁਕਤੀ ਲੈਣੀ ਆ ਤਾਂ ਸੁਲਤਾਨਪੁਰ ਜਾ, ਉੱਥੇ ਜੋ ਨਾਨਕ ਨਾਮ ਦਾ ਮੋਦੀ ਹੈ ਉਸ ਨੂੰ ਮਿਲ। ਉਸਨੇ ਆਪਣਾ ਅਸਲ ਸਰੂਪ ਜੋ ਹੈ ਉਹ ਲੁਕਾਇਆ ਹੋਇਆ ਹੈ। ਲੋਕੀ ਉਸ ਨੂੰ ਸਧਾਰਨ ਹੋਰਨਾਂ ਵਰਗਾ ਆਦਮੀ ਸਮਝਦੇ ਹਨ। ਟੱਬਰ ਦੇ ਬੰਦੇ ਉਸ ਨੂੰ ਆਪਣਾ ਸਾਕ ਸਮਝਦੇ ਹਨ, ਰਿਸ਼ਤੇਦਾਰ ਸਮਝਦੇ ਹਨ। ਨਵਾਬ ਆਪਣਾ ਇੱਕ ਹੁੱਦੇਦਾਰ ਸਮਝਦਾ ਹੈ। ਹੁੱਦੇਦਾਰ ਦਾ ਮਤਲਬ ਅਹੁਦੇਦਾਰ, ਜਿਸ ਕੋਲ ਕੋਈ ਅਹੁਦਾ ਹੋਵੇ, ਤੇ ਗੁਰੂ ਨਾਨਕ ਦੇਵ ਜੀ ਕੋਲ ਮੋਦੀ ਦਾ ਅਹੁਦਾ ਸੀ, ਇਸ ਕਰਕੇ ਉਹ ਆਪਣਾ ਅਹੁਦੇਦਾਰ ਸਮਝਦਾ ਸੀ। ਗਰੀਬ ਇੱਕ ਉਪਕਾਰੀ ਜਾਣਦੇ ਹਨ, ਭਲਾ ਕਰਨ ਵਾਲਾ ਜਾਣਦੇ ਹਨ, ਪਰ ਉਹ ਅਸਲ ਵਿੱਚ ਰੱਬੀ ਜੋਤ, ਰੱਬ ਦਾ ਬਾਲਕਾ, ਰੱਬ ਰੂਪ, ਜਿਵੇਂ ਪੁੱਤਰ ਹੁੰਦਾ ਹੈ ਪਿਤਾ ਦਾ ਰੂਪ, ਉਹ ਜਗਤ ਤਾਰਨ ਆਇਆ ਹੈ, ਉਸ ਦੀ ਚਰਨੀ ਜਾ ਲੱਗ, ਤੇਰੀ ਮੁਕਤੀ ਉਹ ਕਰੇਗਾ, ਮੈਂ ਮੁਕਤੀ ਨਹੀਂ ਦੇ ਸਕਦੀ। ਕੁਝ ਚਿਰ ਮਗਰੋਂ ਨੀਂਦ ਖੁੱਲ ਗਈ, ਪਰ ਸੁਪਨਾ ਸਾਰਾ ਯਾਦ ਰਿਹਾ। ਤਦ ਇਸਨੇ ਦਿਨ ਚੜ੍ਹੇ ਪਿੰਡ ਵਿੱਚ ਪੁੱਛ-ਗਿੱਛ ਕੀਤੀ। ਤਦ ਗੁਰੂ ਨਾਨਕ ਦੇਵ ਜੀ ਦੇ ਇੱਕ ਪ੍ਰੇਮੀ ਨੇ ਕਿਹਾ, ਸੁਲਤਾਨਪੁਰ ਵਿੱਚ ਰੱਬ ਦੀ ਜੋਤ ਪਰ ਲੁਕੀ ਹੋਈ ਮਨੁੱਖੀ ਜਾਮੇ ਵਿੱਚ ਆਈ ਹੋਈ ਹੈ, ਉਹ ਗੁਰੂ ਨਾਨਕ ਹੈ। ਹੁਣ ਭਗੀਰਥ ਘਰ-ਬਾਰ ਛੱਡ ਕੇ ਸੁਲਤਾਨਪੁਰ ਆ ਗਿਆ। ਸ੍ਰੀ ਗੁਰੂ ਜੀ ਨੂੰ ਆ ਮੱਥਾ ਟੇਕਿਆ। ਸ੍ਰੀ ਗੁਰੂ ਜੀ ਨੇ ਸਿਰ ਤੇ ਹੱਥ ਫੇਰ ਕੇ ਉਠਾਇਆ ਤੇ ਸੁੱਖ ਸਾਂਦ ਪੁੱਛੀ। ਫਿਰ ਉਸ ਨੂੰ ਪੁੱਛਿਆ, ਭਾਈ ਕਿਸ ਮਨੋਰਥ ਲਈ ਆਇਆ ਹੈ? ਹੁਣ ਭਗੀਰਥ ਨੇ ਸੁਪਨੇ ਵਾਲੀ ਸਾਰੀ ਗੱਲ ਸੁਣਾਈ ਤੇ ਆਖਿਆ ਕਿ ਆਪ ਦਾ ਪਤਾ ਲੈ ਕੇ ਸ਼ਰਨ ਆਇਆ ਹਾਂ। ਤਾਂ ਸ੍ਰੀ ਗੁਰੂ ਜੀ ਨੇ ਉਸ ਨੂੰ ਮੱਤ ਦਿੱਤੀ ਕਿ ਸੇਵਾ ਕਰ ਸਾਧ ਸੰਗਤ ਜੋ ਸ਼ਾਮਾਂ ਨੂੰ ਜੁੜਦੀ ਹੈ ਉਸ ਦੀ ਸੇਵਾ ਕਰ। ਆਚਰਣ ਤੇਰਾ ਨੇਕ ਹੈ, ਰੱਬ ਨੇਕ ਰੱਖੇ। kirtan ਜਿਸ ਵੇਲੇ ਹੋਵੇ ਮਨ ਜੋੜ ਕੇ ਕਰਿਆ ਕਰ। ਉੱਠਦੇ ਬਹਿੰਦੇ ਕੰਮਕਾਜ ਕਰਦੇ ਜਿਸ ਵੇਲੇ ਰਤਾ ਵੇਲ ਲੱਗੇ ਨਿੱਕੀ ਜਿਹੀ ਅਰਦਾਸ ਕਰਿਆ ਕਰ ਕਿ ਹੇ ਰੂਪ ਰੇਖ ਤੋਂ ਨਿਆਰੇ ਕਰਤਾਰ, ਹੇ ਰੱਬ ਜੀ, ਹੇ ਮਾਲਕ ਜੀ, ਮੈਨੂੰ ਚਰਨੀ ਲਾ ਲਓ। ਤੇ ਕਿਸੇ ਵੇਲੇ ਮਨ ਹੀ ਮਨ ਵਿੱਚ ਪਰਮੇਸ਼ਰ ਜੀ ਦੇ ਗੁਣ ਗਾਇਆ ਕਰ। ਇਉਂ ਤੈਨੂੰ ਆਪਣੇ ਅੰਦਰ ਕਰਤਾਰ ਭਾਸਣ ਲੱਗ ਜਾਏਗਾ। ਫਿਰ ਉਸ ਦਾ ਨਾਂ ਤੇਰੀ ਰਸਨਾ ਕਹਿਣ ਲੱਗ ਪਵੇਗੀ। ਨਿਰੰਕਾਰ ਨਿਰੰਕਾਰ ਸਤ ਨਿਰੰਕਾਰ ਸਤ ਕਰਤਾਰ। ਖਿਆਲ ਕਰਿਆ ਕਰ ਕਿ ਜਿਸ ਦਾ ਨਾਂ ਲੈ ਰਿਹਾ ਹਾਂ ਉਹ ਮੇਰੇ ਅੰਦਰ ਹੈ। ਇਉਂ ਤੂੰ ਉਸ ਦੀ ਹਜ਼ੂਰੀ ਵਿੱਚ ਰਹਿਣ ਲੱਗ ਪਵੇਂਗਾ। ਉਹ ਹੈ, ਹਾਜ਼ਰ ਹੈ, ਅੰਦਰ ਸਾਡੇ ਬੈਠਾ ਹੈ। ਅਸਾਂ ਯਾਦ ਕਰਨਾ ਹੈ, ਖਿਆਲ ਕਰਨਾ ਹੈ ਕਿ ਹੈ ਤੇ ਅੰਦਰ ਮੇਰੇ ਨਾਲ ਹੈ। ਉਹ ਅੰਦਰ ਹੈ, ਸੱਚਮੁੱਚ ਹੈ, ਅਸੀਂ ਉਸ ਨੂੰ ਭੁੱਲੇ ਰਹਿੰਦੇ ਹਾਂ। ਯਾਦ ਰੱਖਣਾ ਹੈ ਕਿ ਹੈ, ਉਹ ਬਾਹਰ ਵੀ ਹੈ, ਸਾਰੇ ਹੈ, ਪਰ ਦਿਸਦਾ ਨਹੀਂ। ਇਉਂ ਕਰਦਾ ਰਹਿ, ਕਰਤਾਰ ਭਲੀ ਕਰੇਗਾ। ਤੂੰ ਜਿਉਂਦੇ ਜੀ ਪਰਮੇਸ਼ਰ ਦੇ ਨਾਲ ਲੱਗ ਜਾਏਗਾ।